ਅੱਜ ਛੇ ਦਸੰਬਰ ਦਾ ਦਿਨ, ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਭਾਰਤੀ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਸਾਨੂੰ ਸਰੀਰਕ ਵਿਛੋੜਾ ਦੇ ਗਏ ਸੀ, ਲੇਕਿਨ ਉਹਨਾਂ ਦੀ ਸਿਧਾਂਤਕ ਵਿਚਾਰਕ ਮੌਜੂਦਗੀ ਹਮੇਸ਼ਾ ਸਾਡੇ ਵਿੱਚ ਹੈ। ਅਸੀਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਦੇ ਅੰਦਰ ਅੱਠ ਜ਼ੋਨਾਂ 'ਚ ਪ੍ਰੋਗਰਾਮ ਰੱਖੇ ਸੀ ਕਿ ਅਸੀਂ ਅੱਠ ਜਗ੍ਹਾ ਡਾਕਟਰ ਅੰਬੇਡਕਰ ਜੀ ਦਾ ਪਰਿਨਿਰਵਾਣ ਦਿਵਸ ਮਨਾਵਾਂਗੇ, ਉਹਨਾਂ ਨੂੰ ਸ਼ਰਧਾਂਜਲੀ ਭੇਂਟ ਕਰਾਂਗੇ ਔਰ ਉਹਨਾਂ ਦੁਆਰਾ ਦਿਖਾਇਆ ਗਿਆ ਮਾਰਗ ਔਰ ਡੈਸਟੀਨੇਸ਼ਨ ਉਹ ਹਾਸਲ ਕਰਨੇ ਦੇ ਲਈ ਸੰਕਲਪ ਵੀ ਕਰਾਂਗੇ।
ਜਿਸ ਤਰ੍ਹਾਂ ਕਿ ਅੱਜ ਐਮਐਲਏ ਭਦੌੜ ਨਿਰਮਲ ਸਿੰਘ ਨਿੰਮਾ ਜੀ ਅੱਜ ਜਿਹੜੇ ਹੈਗੇ ਬਸਪਾ ਦਾ ਉਹਨਾਂ ਨੇ ਅਹ, ਜਿਵੇਂ ਦਾਮਨ ਫੜਿਆ ਅੱਜ, ਪਹਿਲਾਂ ਉਹ ਕਾਂਗਰਸ ਦੇ ਵਿੱਚ ਸੀਗੇ, ਪਹਿਲਾਂ ਉਸ ਤੋਂ ਪਹਿਲਾਂ ਹੀ ਬਸਪਾ ਸੀ, ਕੀ ਕਹਿਣਾ ਚਾਹੋਗੇ?
ਦੇਖੋ, ਅਹ ਜਦੋਂ ਆਪਣੇ ਸਾਥੀ ਅਹ ਪਾਰਟੀ ਦੇ ਵਿੱਚ ਆਉਂਦੇ ਆ ਤਾਂ ਸਾਰਾ ਪਰਿਵਾਰ ਜਿਹੜਾ ਉਹ ਉਹਨੂੰ ਖੁਸ਼ੀ ਹੁੰਦੀ। ਸਰਦਾਰ ਨਿਰਮਲ ਸਿੰਘ ਨਿੰਮਾ ਜੀ, ਇਹਨਾਂ ਨੇ ਆਪਣੇ ਸਾਰੇ ਸਾਥੀਆਂ ਸਮੇਤ ਕਾਂਗਰਸ ਨੂੰ ਅਲਵਿਦਾ ਕਿਹਾ ਔਰ ਬਹੁਜਨ ਸਮਾਜ ਪਾਰਟੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਅਸੀਂ ਉਹਨਾਂ ਦੇ ਇਸ ਫੈਸਲੇ ਦਾ ਸਵਾਗਤ ਕਰਦੇ ਹਾਂ। ਨਿੰਮਾ ਜੀ ਦੀ ਬਸਪਾ ਵਿੱਚ ਸ਼ਮੂਲੀਅਤ ਨੂੰ ਜੀ ਆਇਆਂ ਕਹਿੰਦੇ ਆ ਔਰ ਉਹਨਾਂ ਨੂੰ ਭਰੋਸਾ ਦਿੰਦੇ ਆ ਕਿ ਪਾਰਟੀ ਅੰਦਰ ਉਹਨਾਂ ਦਾ ਇੱਜ਼ਤ ਮਾਨ ਸਨਮਾਨ ਬਹੁਜਨ ਸਮਾਜ ਪਾਰਟੀ ਦੇ ਵਰਕਰ ਸਮਰਥਕ ਪੂਰਾ ਕਰਾਂਗੇ।
ਘਰ ਵਾਪਸੀ ਕਹਿ ਸਕਦੇ ਹਾਂ ਆਪਾਂ।
ਅ, ਘਰ ਵਾਪਸੀ ਕਹਿ ਲਓ, ਲੇਕਿਨ ਅ, ਜਦੋਂ ਜਦੋਂ ਪੁਰਾਣੇ ਸਾਥੀ ਸਾਡੇ ਨਾਲ ਰਹੇ, ਪੰਜ ਸਾਲ ਐਮਐਲਏ ਵੀ ਰਹੇ ਔਰ ਇਹਨਾਂ ਨੇ ਬਹੁਜਨ ਸਮਾਜ ਪਾਰਟੀ ਲਈ ਸ਼ੁਰੂਆਤੀ ਦੌਰ 'ਚ ਬਹੁਤ ਅੱਛਾ ਕੰਮ ਕਰਿਆ, ਵਿੱਚ ਕੁਝ ਸਮਾਂ ਗੈਪ ਪਿਆ, ਤੋਂ ਜਦੋਂ ਅਹ, ਉਹ ਅਲੱਗ-ਅਲੱਗ ਦਲਾਂ ਦੇ ਵਿੱਚ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਮਿਲਿਆ, ਤੋ ਆ ਹੁਣ ਉਹਨਾਂ ਨੇ ਫਿਰ ਫੈਸਲਾ ਕੀਤਾ ਕਿ ਆਪਣਾ ਘਰ ਆਪਣਾ ਹੀ ਹੁੰਦਾ ਹੈ। ਬਹੁਜਨ ਸਮਾਜ ਪਾਰਟੀ ਬਹੁਜਨ ਸਮਾਜ ਦਾ ਆਪਣਾ ਘਰ ਹੈ, ਜਿੱਥੇ ਉਹ ਸਿਰ ਉੱਚਾ ਕਰਕੇ ਹਿੱਕ ਡਾਹ ਕੇ ਆਪਣੇ ਸਮਾਜ ਦੇ ਹਿੱਤਾਂ ਦੀ ਗੱਲ ਕਰ ਸਕਦੇ, ਕਿਉਂਕਿ ਦੂਸਰੇ ਰਾਜਨੀਤਿਕ ਦਲ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਵਰਗੇ ਦੁਨੀਆ ਦੇ ਸਭ ਤੋਂ ਪੜ੍ਹੇ ਲਿਖੇ ਵਿਅਕਤੀ ਲਈ ਵੀ ਉਹ ਸਨਮਾਨ ਨਹੀਂ ਰੱਖਦੇ ਸੀ। ਇਸੇ ਕਰਕੇ ਡਾਕਟਰ ਅੰਬੇਡਕਰ ਸਾਹਿਬ ਨੂੰ ਕਾਨੂੰਨ ਮੰਤਰੀ ਦਾ ਅਹੁਦਾ ਛੱਡਣਾ ਪਿਆ ਸੀ। ਅੰਬੇਡਕਰ ਸਾਹਿਬ ਨੇ ਤਾਂ ਇਹ ਕਿਹਾ ਸੀ ਕਿ ਕਾਂਗਰਸ ਦੇ ਭੁੱਲ ਕੇ ਵੀ ਚਾਰ ਆਨੇ ਦੇ ਮੈਂਬਰ ਨਾ ਬਣੋ। ਕਾਂਗਰਸ ਹੋਵੇ, ਬੀਜੇਪੀ ਹੋਵੇ, ਅਕਾਲੀ ਹੋਣ, ਆਪ ਹੋਣ, ਕਿਸੇ ਵੀ ਰਾਜਨੀਤਿਕ ਦਲ ਦੇ ਕੋਲ ਏਜੰਡਾ ਬਹੁਜਨ ਹਿੱਤ ਦਾ ਨਹੀਂ, ਜਨ ਹਿੱਤ ਦਾ ਨਹੀਂ, ਪੰਜਾਬ ਹਿੱਤ ਦਾ ਨਹੀਂ। ਜਿਹੜੀ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ, ਉਹ ਮੁਹਿੰਮ ਪੰਜਾਬ ਦੇ ਰਾਜਨੀਤਿਕ ਦਿਲਾਂ ਦੇ ਉੱਪਰ, ਮਨਾਂ ਦੇ ਉੱਪਰ ਆਪਣਾ ਅਸਰ ਛੱਡ ਰਹੀ ਹੈ ਔਰ ਉਹ ਸਾਥੀ ਆਪਣਾ ਮਨ ਬਣਾ ਰਹੇ ਆ। ਔਰ ਮੈਂ ਹੁਣ ਨਕੋਦਰ ਪ੍ਰੋਗਰਾਮ ਕਰਕੇ ਆਇਆ, ਉੱਥੇ ਵੀ ਵੱਖ-ਵੱਖ ਪਾਰਟੀਆਂ ਦੇ ਲੀਡਰ ਜਿਹੜੇ ਆ, ਉਹਨਾਂ ਨੇ ਬਹੁਜਨ ਸਮਾਜ ਪਾਰਟੀ ਸ਼ਮੂਲੀਅਤ ਕੀਤੀ। ਅਸੀਂ ਨੌਂ ਅਕਤੂਬਰ ਨੂੰ ਸਟੇਟ ਦਾ ਪ੍ਰੋਗਰਾਮ ਕੀਤਾ ਸੀ ਸਾਹਿਬ ਕਾਂਸ਼ੀ ਰਾਮ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਫਿਲੌਰ। ਉੱਥੇ ਤਾਂ ਐਡੀ ਵੱਡੀ ਲਾਈਨ ਲੱਗੀ ਹੋਈ ਸੀ ਜੁਆਇਨ ਕਰਨ ਵਾਲਿਆਂ ਦੀ ਵੀ ਆਖਰ ਸਾਨੂੰ ਹੀ ਕਹਿਣਾ ਪਿਆ ਕਿ ਪ੍ਰੋਗਰਾਮ ਨਹੀਂ ਹੋ ਪਾਊਗਾ ਜੇ ਹੁਣ ਇਹਨੂੰ ਨਾ ਰੋਕਿਆ, ਵੀ ਆਪਾਂ ਸੰਬੰਧਿਤ ਹਲਕਿਆਂ 'ਚ ਜੁਆਇਨਿੰਗਾਂ ਕਰਾਵਾਂਗੇ। ਤਾਂ ਮੈਂ ਫਿਰ ਇੱਕ ਵਾਰ ਪਾਰਟੀ ਵੱਲੋਂ ਨਿੰਮਾ ਜੀ ਦਾ ਸਵਾਗਤ ਕਰਦਾ। ਇਹਨਾਂ ਨੂੰ ਪਾਰਟੀ 'ਚ ਬਣਦਾ ਮਾਣ, ਸਤਿਕਾਰ, ਰੁਤਬਾ ਦਿੱਤਾ ਜਾਏਗਾ ਔਰ ਇਹਨਾਂ ਦੀਆਂ ਸੇਵਾਵਾਂ ਪਾਰਟੀ ਲਊਗੀ ਔਰ ਮੇਰਾ ਭਰੋਸਾ ਕਿ ਉਹਨਾਂ ਦੇ ਬਸਪਾ ਵਿੱਚ ਆਉਣ ਨਾਲ ਪਾਰਟੀ ਨੂੰ ਸ਼ਕਤੀ ਮਿਲੂਗੀ, ਪਾਰਟੀ ਮਜ਼ਬੂਤੀ ਨਾਲ ਅੱਗੇ ਵਧੂਗੀ। ਔਰ ਦੋ ਹਜ਼ਾਰ ਸਤਾਈ 'ਚ ਜਿਹੜਾ ਅਸੀਂ ਪੰਜਾਬ ਸੰਭਾਲੋ ਮੁਹਿੰਮ ਲੈ ਕੇ ਚੱਲਦੇ ਹਾਂ ਕਿ ਪੰਜਾਬ ਨੂੰ ਡਰੱਗ ਮਾਫੀਏ ਦੇ ਪੰਜੇ ਚੋਂ ਮੁਕਤ ਕਰਾਉਣਾ। ਤੁਹਾਡੇ ਇੱਥੇ ਲਾਗੇ ਹੀ ਆ, ਬਰਨਾਲੇ ਦੇ ਨਾਲ ਹੀ ਮਾਨਸਾ ਜ਼ਿਲ੍ਹਾ ਆ। ਇੱਕ ਲੱਖ ਅੱਸੀ ਹਜ਼ਾਰ ਚ ਮਾਪੇ ਜਦੋਂ ਆਪਣਾ ਬੱਚਾ ਚਿੱਟਾ ਖਰੀਦਣ ਲਈ ਵੇਚ ਦੇਣ, ਤਾਂ ਇਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਦੇ ਮੱਥੇ ਤੇ ਇੱਕ ਕਲੰਕ ਹੈ ਕਿ ਜਿਹਨੇ ਦਰਬਾਰ ਸਾਹਿਬ ਜਾ ਕੇ ਕਸਮ ਚੁੱਕੀ ਹੋਵੇ ਕਿ ਅਸੀਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਖਾਤਮਾ ਕਰਾਂਗੇ, ਔਰ ਆਮ ਪਾਰਟੀ ਦੇ ਜਿਹੜੇ ਕਨਵੀਨਰ ਆਲ ਇੰਡੀਆ ਦੇ, ਉਹਨੇ ਲੁਧਿਆਣੇ 'ਚ ਪੰਜਾਬ ਦੀ ਮਿੱਟੀ ਦੀ ਕਸਮ ਚੁੱਕੀ ਹੋਵੇ, ਲੇਕਿਨ ਉਹਨਾਂ ਦੇ ਰਾਜ ਦੇ ਕਰੀਬ ਚਾਰ ਸਾਲ ਬੀਤਣ ਲੱਗੇ। ਚਾਰ ਸਾਲ ਬੀਤਣ ਤੇ ਬਾਅਦ ਵੀ ਅਗਰ ਇੱਕ ਮਾਂ-ਬਾਪ ਆਪਣੇ ਛੇ ਮਹੀਨੇ ਦੇ ਬੱਚੇ ਨੂੰ ਡਰੱਗ ਲਈ ਵੇਚ ਰਿਹਾ ਔਰ ਲੱਖਾਂ ਨੌਜਵਾਨ ਡਰੱਗ ਦੀ ਭੇਂਟ ਚੜ੍ਹ ਗਏ, ਰੋਜ਼ ਡਰੱਗ ਦੀ ਓਵਰਡੋਜ਼ ਨਾਲ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ, ਤੋ ਕਾਂਗਰਸ, ਅਕਾਲੀ, ਬੀਜੇਪੀ, ਆਮ ਪਾਰਟੀ ਇਹ ਚਾਰੇ ਜ਼ਿੰਮੇਵਾਰ ਆ ਪੰਜਾਬ ਦੀ ਤਬਾਹੀ ਲਈ, ਬਰਬਾਦੀ ਲਈ। ਇਸ ਕਰਕੇ ਹੀ ਅਸੀਂ ਪੰਜਾਬ ਸੰਭਾਲੋ ਮੁਹਿੰਮ ਚਲਾਈ ਆ ਕਿ ਇਹ ਮੁਹਿੰਮ ਦਾ ਉਦੇਸ਼ ਮਾਵਾਂ ਦੇ ਪੁੱਤ ਬਚਾਉਣ ਦਾ, ਧੀਆਂ ਦਾ ਸੁਹਾਗ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ। ਇਸ ਕਰਕੇ ਅਸੀਂ ਪੰਜਾਬੀਆਂ ਨੂੰ ਬੇਨਤੀ ਕਰਦੇ ਆ, ਸੱਦਾ ਦਿੰਦੇ ਆ ਕਿ ਉਹ ਇਸ ਮੁਹਿੰਮ ਦੀ ਸ਼ਕਤੀ ਬਣੋ, ਇਸ ਮੁਹਿੰਮ ਨੂੰ ਆਪਣਾ ਆਸ਼ੀਰਵਾਦ ਦਿਓ। ਸਾਡੀ ਉਹ ਅਪੀਲ ਨਿੰਮਾ ਜੀ ਨੇ ਵੀ ਸਵੀਕਾਰੀ ਆ, ਇਹ ਆਏ ਆ, ਇਹਦੇ ਨਾਲ ਇਹ ਮੁਹਿੰਮ ਨੂੰ ਬਲ ਮਿਲੂਗਾ। ਅਸੀਂ ਪੰਜਾਬ ਨੂੰ ਨਸ਼ਿਆਂ ਦੇ ਸੰਕਟ ਚੋਂ ਕੱਢਣ ਲਈ ਇਹ ਸਾਡੀ ਮੁਹਿੰਮ ਨੂੰ ਹੋਰ ਸ਼ਕਤੀ ਮਿਲੀ ਆ ਔਰ ਪੰਜਾਬ ਨਸ਼ਾ ਮੁਕਤ ਸੂਬਾ ਬਣਾਉਣ ਲਈ ਇਹ ਪੰਜਾਬ ਸੰਭਾਲੋ ਮੁਹਿੰਮ ਬੜੀ ਦ੍ਰਿੜਤਾ ਨਾਲ ਲੱਗੀ ਹੋਈ ਆ।
ਜਿਸ ਤਰ੍ਹਾਂ ਤੁਸੀਂ ਨਸ਼ਾ ਮੁਕਤ ਮੁਕਤ ਪੰਜਾਬ ਦੀ ਮੁਹਿੰਮ ਕਿਹਾ ਹੈ, ਉਹ ਯੁੱਧ ਨਸ਼ਾ ਵਿਰੁੱਧ ਤਾਂ ਆਮ ਆਦਮੀ ਪਾਰਟੀ ਸਰਕਾਰ ਨੇ ਵੀ ਚਲਾਈ ਹੋਈ ਹੈ।
ਦੇਖੋ, ਇਹ ਆਮ ਪਾਰਟੀ ਦੀ ਮੋਰਲ ਡੈਥ ਹੋ ਚੁੱਕੀ, ਨੈਤਿਕ ਮੌਤ, ਕਿਉਂਕਿ ਜਦੋਂ ਨੈਤਿਕ ਮੌਤ ਹੋ ਜਾਂਦੀ ਆ ਫਿਰ ਉੱਥੇ ਸੁੱਚਤਾ ਲਈ ਕੋਈ ਜਗ੍ਹਾ ਨਹੀਂ ਬਚਦੀ, ਫਿਰ ਉਹ ਝੂਠ ਹੀ ਚੱਲਦਾ। ਆਮ ਪਾਰਟੀ ਨੇ ਤਾਂ ਕਿਹਾ ਸੀ ਕਿ ਅਸੀਂ ਨਸ਼ੇ ਤਿੰਨ ਮਹੀਨੇ 'ਚ ਖਤਮ ਕਰ ਦਿਆਂਗੇ, ਦੱਸੋ ਹੋਏ? ਆਮ ਪਾਰਟੀ ਨੇ ਕਿਹਾ ਸੀ ਅਸੀਂ ਔਰਤਾਂ ਦੇ ਖਾਤੇ 'ਚ ਇੱਕ ਇੱਕ ਹਜ਼ਾਰ ਰੁਪਇਆ ਪਾਵਾਂਗੇ, ਦੱਸੋ ਪਾਇਆ?
ਆਮ ਪਾਰਟੀ ਨੇ ਤਾਂ ਕਿਹਾ ਸੀ ਅਸੀਂ ਸਿੱਖਿਆ ਕ੍ਰਾਂਤੀ ਕਰ ਦਿਆਂਗੇ, ਪਚਵੰਜਾ ਪਰਸੈਂਟ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਪਈਆਂ ਸਕੂਲਾਂ 'ਚ, ਹੋਈ ਸਿੱਖਿਆ ਕ੍ਰਾਂਤੀ? ਸਿਹਤ ਕ੍ਰਾਂਤੀ ਕਹਿੰਦੇ ਸੀ, ਹਸਪਤਾਲਾਂ ਦੇ ਵਿੱਚ ਆਕਸੀਜਨ ਦੇ ਪਲਾਂਟ ਬੰਦ ਪਏ ਆ, ਬਣੇ ਹੋਏ ਹਸਪਤਾਲਾਂ ਦੇ ਉਦਘਾਟਨ ਨਹੀਂ ਹੋ ਸਕੇ। ਇਹ ਕਹਿੰਦੇ ਸੀ ਅਸੀਂ ਪੰਜਾਬ ਦੇ ਵਿੱਚ ਜਿਹੜਾ ਨੈਚੁਰਲ ਰਿਸੋਰਸ ਜਿਹੜੇ ਆ, ਜਿਹੜਾ ਸੈਂਡ ਮਾਫੀਆ ਉਹਦਾ ਖਾਤਮਾ ਕਰ ਦੇਵਾਂਗੇ, ਹੋਇਆ ਖਾਤਮਾ? ਨਾ ਲੈਂਡ ਮਾਫੀਆ ਦਾ ਖਾਤਮਾ, ਨਾ ਡਰੱਗ ਮਾਫੀਆ ਦਾ ਖਾਤਮਾ, ਨਾ ਐਜੂਕੇਸ਼ਨ ਮਾਫੀਆ ਦਾ, ਨਾ ਹੈਲਥ ਮਾਫੀਆ ਦਾ। ਤੋ ਇਹ ਪੰਜਾਬ ਦੀ ਸਰਕਾਰ ਇਹ ਝੂਠ ਦੇ ਸਿਰ ਤੇ ਆਪਣਾ ਟਾਈਮ ਪਾਸ ਕਰ ਰਹੀ, ਝੂਠ ਦੇ ਸਿਰ। ਔਰ ਇਹ ਤਿੰਨਾਂ ਪਾਰਟੀਆਂ ਦੇ ਐਕਸਪਰਟ ਕ੍ਰਿਮੀਨਲ ਔਰ ਕਰਪਟ ਲੋਕਾਂ ਦੀ ਪਾਰਟੀ ਆ ਆਮ ਪਾਰਟੀ, ਸਧਾਰਨ ਲੋਕਾਂ ਦੀ ਪਾਰਟੀ ਨਹੀਂ ਹੈ। ਤਿੰਨਾਂ ਹੀ ਪਾਰਟੀਆਂ ਦੇ ਐਕਸਪਰਟ ਕਰਪਟ ਕ੍ਰਿਮੀਨਲ ਲੋਕਾਂ ਦੀ ਪਾਰਟੀ। ਇਸੇ ਕਰਕੇ ਪੰਜਾਬ ਦੇ ਵਿੱਚ ਕਿਡਨੈਪਿੰਗ ਲਗਾਤਾਰ ਹੋ ਰਹੀ ਹੈ, ਸਨੈਚਿੰਗ, ਥ੍ਰੈਟਨਿੰਗ, ਹਨਾ, ਗੈਂਗਸਟਰਾਂ ਦੀਆਂ ਕਾਲਸ ਤੇ ਗੋਲੀਆਂ ਚਲਾਉਣ ਦਾ ਕੰਮ, ਤੀਹ ਤੀਹ ਪੈਂਤੀ ਪੈਂਤੀ ਗੋਲੀਆਂ ਚਲਾਈਆਂ ਜਾ ਰਹੀਆਂ, ਦੁਕਾਨਾਂ ਤੇ ਬੈਠਿਆਂ ਦੀਆਂ ਹੱਤਿਆਵਾਂ ਹੋ ਰਹੀਆਂ। ਤੋ ਅਮਨ ਕਾਨੂੰਨ ਦੇ ਮੁੱਦੇ ਤੇ ਵੀ ਇਹ ਸਰਕਾਰ ਫੇਲ ਹੈ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਦੇਣ ਦਾ ਵਾਅਦਾ ਕੀਤਾ ਸੀ, ਦਿੱਤੀ ਕਿਸੇ ਨੂੰ ਸਜ਼ਾ ਨਹੀਂ। ਮਜੀਠੇ 'ਚ ਸੈਂਤੀ ਮਰੇ ਜ਼ਹਿਰੀਲੀ ਸ਼ਰਾਬ ਨਾਲ। ਇਹ ਯੁੱਧ ਨਸ਼ਿਆਂ ਵਿਰੁੱਧ ਚਲਾਉਣ ਵਾਲੇ ਦੱਸਣ ਕਿ ਉਹ ਸੈਂਤੀਆਂ ਦੀ ਮੌਤਾਂ ਲਈ ਜ਼ਿੰਮੇਵਾਰ ਕਿਹੜਾ ਵੱਡਾ ਸਮਗਲਰ ਫੜ ਕੇ ਜੇਲ੍ਹ ਭੇਜਿਆ। ਇਹ ਇਹ ਯੁੱਧ ਨਸ਼ਿਆਂ ਵਿਰੁੱਧ ਕਰਨ ਵਾਲੇ ਦੱਸਣ ਕਿ ਬੱਚਾ ਵੇਚਣ ਵਾਲੇ ਮਾਂ-ਬਾਪ ਕਿੱਥੋਂ ਚਿੱਟਾ ਖਰੀਦਦੇ ਸੀ, ਕਿਹੜਾ ਵੱਡਾ ਸਮਗਲਰ ਜੇਲ੍ਹ ਭੇਜਿਆ। ਪਿੰਡ ਰੁੜਕੇ ਦੇ ਵਿੱਚ ਤੀਜੀ, ਚੌਥੀ, ਪੰਜਵੀਂ ਦੇ ਬੱਚਿਆਂ ਨੂੰ ਚਿੱਟਾ ਦਿੱਤਾ ਜਾ ਰਿਹਾ, ਕਿਹੜਾ ਉੱਥੇ ਦਾ ਸਮਗਲਰ ਇਹਨੇ ਜੇਲ੍ਹ ਭੇਜਿਆ। ਤੇ ਸਾਰਾ ਝੂਠ, ਇਸੇ ਕਰਕੇ ਤਾਂ ਝੂਠ, ਜੇ ਜੇ ਉਹਨਾਂ ਨੂੰ ਆਪਣੇ ਕੰਮ ਤੇ ਭਰੋਸਾ ਹੁੰਦਾ ਤੇ ਬਲਾਕ ਸੰਮਤੀਆਂ ਤੇ ਲੋਕਾਂ ਦੇ ਐਨਓਸੀ ਨਾ ਰੋਕਦੇ, ਤੇ ਪੇਪਰ ਹੀ ਨਾ ਭਰ ਸਕਣ ਜਾਂ ਫਾਈਲਾਂ ਖੋਹ ਕੇ ਨਾ ਭੱਜਦੇ। ਔਰ ਮੈਨੂੰ ਤਾਂ ਹੋਰ ਬੜੀ ਤਕਲੀਫ ਹੁੰਦੀ ਆ ਕਿ ਇਹਨਾਂ ਦਾ ਐਮਐਲਏ, ਦੇਖੋ ਇਹਨੇ ਕੋਈ ਪਾਪ ਨਹੀਂ ਛੱਡਿਆ। ਇਹਨਾਂ ਨੇ ਕਿਸਾਨ ਅੰਦੋਲਨ ਨੂੰ ਕੁਚਲਣੇ ਲਈ ਇਹਨਾਂ ਨੇ ਉਹਨਾਂ ਦੀਆਂ ਟਰੇਲੀਆਂ ਤੱਕ ਚੁੱਕ ਲਈਆਂ, ਉਹ ਲੋਹਾ ਵੀ ਜਾ ਕੇ ਸਰਕਾਰੀ ਦਫ਼ਤਰਾਂ ਦੇ ਵਿੱਚ ਦੱਬਿਆ ਘਰਾਂ 'ਚ। ਇਹਨਾਂ ਨੇ ਕੋਈ ਪਾਪ ਨਹੀਂ ਛੱਡਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲਈ ਜ਼ਿੰਮੇਵਾਰ ਦੋਸ਼ੀਆਂ ਨੂੰ ਸਜ਼ਾ ਨਹੀਂ ਦਿੱਤੀ। ਇਹਨਾਂ ਨੇ ਗੁਰੂ ਰਵਿਦਾਸ ਗੁਰੂ ਘਰ ਧੁਲੇਤਾ ਪਿੰਡ ਦੇ ਵਿੱਚ ਹਮਲਾ ਕਰਕੇ ਢਹਿ ਢੇਰੀ ਕੀਤਾ, ਉੱਥੇ ਵੀ ਬਹੁਜਨ ਸਮਾਜ ਪਾਰਟੀ ਨੂੰ ਲੜਾਈ ਲੜ ਕੇ ਉੱਥੇ ਦੁਬਾਰਾ ਮੁੜ ਕੇ ਉਹਨੂੰ ਬਣਵਾਉਣਾ ਪਿਆ। ਔਰ ਇਹਨਾਂ ਨੇ ਇੱਕ ਹਜ਼ਾਰ ਦੇ ਕਰੀਬ ਇੱਥੇ ਔਰਤਾਂ ਅੰਦਰ ਕੀਤੀਆਂ, ਉਹ ਵੀ ਬੀਐਸਪੀ ਨੇ ਲੜ ਕੇ ਛਡਵਾਈਆਂ। ਔਰ ਇਸ ਤੋਂ ਵੀ ਇਲਾਵਾ ਹਰ ਜਗ੍ਹਾ ਧੱਕੇਸ਼ਾਹੀ। ਔਰ ਫਿਰ ਜਦੋਂ ਧੱਕੇਸ਼ਾਹੀ ਚ ਪੁਲਿਸ ਜ਼ਬਰ ਚ ਪੱਗਾਂ ਲਹਿ ਗਈਆਂ ਤਾਂ ਇਹਨਾਂ ਦਾ ਐਮਐਲਏ ਕਹਿੰਦਾ, ਦੇਖੋ ਗੁਰੂ ਗ੍ਰੰਥ ਦੀ ਬੇਅਦਬੀ ਦੇ ਦੋਸ਼ੀਆਂ ਲਈ ਸਜ਼ਾ ਕੋਈ ਨਹੀਂ, ਕਿਸਾਨ ਅੰਦੋਲਨ ਚੋਂ ਗੁਰੂ ਗ੍ਰੰਥ ਸਾਹਿਬ ਚੁੱਕ ਲੈ ਗਏ। ਜਦੋਂ ਪੱਗਾਂ ਲਹਿ ਗਈਆਂ, ਕਹਿੰਦਾ ਪੱਗਾਂ 'ਚ ਕਿਹੜਾ ਕਿੱਲ ਠੋਕੇ ਹੁੰਦੇ ਆ, ਪੱਗਾਂ ਤਾਂ ਲਹਿੰਦੀਆਂ ਹੀ। ਇਹਦਾ ਮਤਲਬ ਕੀ ਆ? ਮੈਂ ਬਾਰ-ਬਾਰ ਕਹਿੰਦਾ ਕਿ ਸੱਤਾ ਦਾ ਪਾਗਲਪਨ, ਜਦੋਂ ਸੱਤਾ ਦਾ ਨਸ਼ਾ ਕਈ ਵਾਰੀ ਬੰਦੇ ਨੂੰ ਪਾਗਲ ਬਣਾ ਦਿੰਦਾ। ਇਹ ਇਹ ਪਾਗਲ ਹੋ ਗਏ ਉਹ ਸੱਤਾ ਦੇ ਨਸ਼ੇ ਦੇ ਵਿੱਚ। ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਅੰਦਰ ਪੰਜਾਬ ਦੇ ਨਾ ਕਲਚਰ ਦੀ ਪਰਵਾਹ ਆ, ਨਾ ਇਹਨਾਂ ਨੂੰ ਗੁਰੂ ਸਾਹਿਬ ਨਾਲ ਕੀਤੇ ਵਾਅਦੇ ਦੀ ਪਰਵਾਹ ਆ, ਨਾ ਇਹਨਾਂ ਨੂੰ ਸੰਗਤ ਨਾਲ ਕੀਤੇ ਵਾਅਦਿਆਂ ਦੀ ਪਰਵਾਹ ਆ। ਇਸੇ ਕਰਕੇ ਇਹਨਾਂ ਨੂੰ ਤਰਨ ਤਾਰਨ ਦੀ ਉਪਚੋਣ ਦੇ ਵਿੱਚ ਵੀ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਨੀ ਪਈ, ਉੱਥੇ ਵੀ ਇਹਨਾਂ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ। ਔਰ ਹੁਣ ਵੀ ਇਹਨਾਂ ਨੇ ਜੋ ਫਾਈਲਾਂ ਫਾੜੀਆਂ, ਕਾਗਜ਼ ਨਹੀਂ ਭਰਨ ਦਿੱਤੇ, ਇਹਦਾ ਮਤਲਬ ਡੈਮੋਕ੍ਰੇਸੀ ਦਾ ਵੀ ਮਰਡਰ ਕਰਨ ਤੁਰੇ ਹੋਏ। ਤੋ ਇਹਨਾਂ ਨੂੰ ਸਤਾਈ ਦੇ ਵਿੱਚ ਇਹਦੇ ਸਿੱਟੇ ਭੁਗਤਣੇ ਪਊਗੇ। ਮੇਰਾ ਵਿਸ਼ਵਾਸ ਹੈ ਤਰਾਨਵੇਂ ਤੋਂ ਤਿੰਨਾਂ ਤੇ ਆ ਜਾਣੇ ਆ ਔਰ ਪੰਜਾਬ ਸੰਭਾਲੋ ਮੁਹਿੰਮ ਸੱਤਾ ਵਿੱਚ ਆਏ।
ਸਰ, ਜਿਸ ਤਰ੍ਹਾਂ ਤੁਸੀਂ ਸੰਬੋਧਨ ਕਰ ਰਹੇ ਸੀ, ਉਹਨੇ ਕਿਹਾ ਸੀਗਾ ਵੀ ਜਿਸ ਦੇ ਸਿਰ ਤਾਜ ਉਸੇ ਦਾ ਸਤਿਕਾਰ।
ਹਾਂ।
ਤੇ ਤੁਸੀਂ ਕਹਿ ਰਹੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਹੈਗਾ ਵੀ ਬਸਪਾ ਵਾਪਸੀ ਕਰੂਗੀ, ਤੇ ਤੁਸੀਂ ਕਿਹਾ- ਹੁਣ ਤੁਸੀਂ ਕਿਹਾ ਵੀ ਸੱਤਾ ਦੇ ਨਸ਼ੇ ਦੇ ਵਿੱਚ ਕੀ ਬਸਪਾ ਜਿਹੜੀ ਹੈਗੀ ਹੈ ਸੱਤਾ ਦੇ ਨਸ਼ੇ ਤੋਂ ਦੂਰ ਰਹੇਗੀ ਫਿਰ?
ਜੀ। ਦੇਖੋ, ਸੱਤਾ ਦੋ ਮਕਸਦਾਂ ਲਈ ਲੋਕ ਲੈਂਦੇ ਆ। ਜਦੋਂ ਕ੍ਰਿਮੀਨਲ ਔਰ ਕਰਪਟ ਲੋਕਾਂ ਕੋਲ ਸੱਤਾ ਜਾਂਦੀ ਆ ਤਾਂ ਉਹ ਜਨਤਾ ਦੇ, ਸਟੇਟ ਦੇ ਸ਼ੋਸ਼ਣ ਲਈ ਸੱਤਾ ਹੁੰਦੀ। ਜਦੋਂ ਜਨ ਸੇਵਕਾਂ ਦੇ ਹੱਥਾਂ ਵਿੱਚ ਜਾਂਦੀ ਆ ਤਾਂ ਉਹ ਜਨਤਾ ਦੀ ਸੇਵਾ ਲਈ ਹੁੰਦੀ ਆ। ਬਹੁਜਨ ਸਮਾਜ ਪਾਰਟੀ ਜਿਹੜੀ ਆ, ਇਹ ਕ੍ਰਿਮੀਨਲ ਔਰ ਕਰਪਟ ਲੋਕਾਂ ਤੋਂ ਦੂਰੀ ਬਣਾ ਕੇ ਚੱਲ ਰਹੀ। ਇਹ ਸਧਾਰਨ ਲੋਕਾਂ ਦੀ ਪਾਰਟੀ ਆ। ਸੰਗਤ ਬੀਐਸਪੀ ਨੂੰ ਜਦੋਂ ਜਨਤਾ ਪੰਜਾਬ ਦੀ ਆਸ਼ੀਰਵਾਦ ਦਊਗੀ ਤਾਂ ਉਹ ਜਨਤਾ ਦੀ ਸੇਵਾ ਲਈ ਸੱਤਾ ਦਾ ਇਸਤੇਮਾਲ ਹੋਏਗਾ। ਬੀਐਸਪੀ ਦੀ ਸੱਤਾ ਤੋਂ ਸਿਰਫ ਕ੍ਰਿਮੀਨਲ ਨੂੰ ਡਰ ਹੋਏਗਾ। ਆਮ ਲੋਕਾਂ ਦੀ ਪ੍ਰੋਟੈਕਸ਼ਨ, ਆਮ ਲੋਕਾਂ ਦੇ ਜਾਨ, ਮਾਲ, ਈਮਾਨ, ਜੋ ਸੰਵਿਧਾਨ ਕਹਿੰਦਾ ਕਿ ਜਾਤੀ, ਧਰਮ, ਭਾਸ਼ਾ, ਲਿੰਗ, ਖੇਤਰ, ਇਹਦੇ ਆਧਾਰ ਤੇ ਕੋਈ ਭੇਦਭਾਵ ਨੂੰ ਕੋਈ ਥਾਂ ਸਾਡੇ ਸੰਵਿਧਾਨ 'ਚ ਨਹੀਂ ਹੈ। ਔਰ ਬਹੁਜਨ ਸਮਾਜ ਪਾਰਟੀ ਇਸੇ ਤਰੀਕੇ ਨਾਲ ਪੰਜਾਬ ਦੀ ਸੱਤਾ ਚਲਾ ਕੇ ਹਰ ਪੰਜਾਬੀ ਦੇ ਆਨ, ਸ਼ਾਨ, ਮਾਨ ਕਾਇਮ ਰੱਖਣ ਲਈ, ਬੇਰੁਜ਼ਗਾਰ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਪੈਦਾ ਕਰਕੇ ਦੇਣ ਲਈ, ਸਿੱਖਿਆ ਕ੍ਰਾਂਤੀ ਅਸੀਂ ਕਰਾਂਗੇ, ਸੌ ਪਰਸੈਂਟ ਸਕੂਲਾਂ 'ਚ ਅਧਿਆਪਕ ਅਸੀਂ ਦਿਆਂਗੇ। ਬੀਐਸਪੀ ਸਿਹਤ ਕ੍ਰਾਂਤੀ ਕਰੂਗੀ। ਸਾਡਾ ਤਾਂ ਪੰਜਾਬ ਦਾ ਮੁੱਖ ਮੰਤਰੀ, ਇਹਨੂੰ ਪੰਜਾਬ ਦੇ ਕਿਸੇ ਮੈਡੀਕਲ ਕਾਲਜ ਤੇ ਭਰੋਸਾ ਨਹੀਂ। ਇਹਨੂੰ ਹੜ੍ਹਾਂ 'ਚ ਬਿਮਾਰ ਹੋ ਗਿਆ, ਉਹ ਦੇਖੋ ਹੁਣ ਤੰਦਰੁਸਤ ਆ। ਜਦੋਂ ਪਾਣੀ ਆਇਆ, ਇਹਨੇ ਲੋਕਾਂ 'ਚ ਜਾਣ ਦੀ ਬਜਾਏ ਹਸਪਤਾਲ ਨੂੰ ਚਲੇ ਗਏ। ਚਲੋ ਅਸੀਂ ਕੋਈ ਸਵਾਲ ਨਹੀਂ ਉਠਾਉਂਦੇ, ਪਰ ਇਹ ਸਰਕਾਰੀ ਹਸਪਤਾਲ 'ਚ ਜਾਂਦੇ ਜਦ ਇਹਨੇ ਸਿਹਤ ਕ੍ਰਾਂਤੀ ਕਰ ਦਿੱਤੀ ਹੈ, ਇਹ ਜਾ ਕੇ ਪ੍ਰਾਈਵੇਟ ਹਸਪਤਾਲ 'ਚ ਕਿਉਂ ਪਏ? ਹਸਪਤਾਲਾਂ 'ਚ ਗਰੀਬਾਂ ਨੂੰ ਮਾਰਨ ਦਾ ਪ੍ਰਬੰਧ ਕੀਤਾ ਹੈ, ਇਹਦਾ ਮਤਲਬ ਇਹਨਾਂ ਨੇ ਸਰਕਾਰੀ ਹਸਪਤਾਲਾਂ ਦੇ ਵਿੱਚ, ਤੇ ਆਪ ਜਾ ਕੇ ਪ੍ਰਾਈਵੇਟ 'ਚ ਇਲਾਜ ਕਰਾਉਣਗੇ। ਸੋ ਇਹਨਾਂ ਨੇ ਮੋਹਰ ਲਾਤੀ ਕਿ ਸਿਹਤ ਕ੍ਰਾਂਤੀ ਵੀ ਫੇਲ, ਸਿੱਖਿਆ ਕ੍ਰਾਂਤੀ ਵੀ ਫੇਲ। ਇਹ ਕੰਮ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਕਰੂਗੀ। ਅਸੀਂ ਸਾਰੇ ਪੰਜਾਬੀਆਂ ਨੂੰ ਸੱਦਾ ਦਿੰਦੇ।
ਸਰ, ਸਿੱਖਿਆ ਕ੍ਰਾਂਤੀ ਦੀ ਤੁਸੀਂ ਗੱਲ ਕੀਤੀ ਹੈ, ਇਹ ਪਿੰਡ ਠੀਕਰੀਵਾਲਾ ਵਿਖੇ ਨੇੜੇ ਇੱਕ ਜਿਹੜੀ ਬੱਚੀ ਨੇ ਗ੍ਰੈਜੂਏਸ਼ਨ ਕਰ ਰਹੀ ਸੀ, ਉਹ ਫੀਸ ਦੇ ਕਾਰਨ ਜਿਹੜਾ ਹੈਗਾ ਸੁਸਾਈਡ ਕਰ ਗਈ, ਉਹ ਜਾਨ ਦੇ ਗਈ, ਉਸ ਬਾਰੇ ਕੀ ਕਹਿਣਾ?
ਬਹੁਤ ਦਰਦਨਾਕ ਆ ਇਹ, ਬਹੁਤ ਦਰਦਨਾਕ ਆ ਔਰ ਇਹਦੇ ਲਈ ਅਠੱਤਰ ਸਾਲਾਂ ਦੇ ਹਾਕਮ ਜ਼ਿੰਮੇਵਾਰ ਆ। ਇਸੇ ਕਰਕੇ ਅਸੀਂ ਪੰਜਾਬੀਆਂ ਨੂੰ ਸੱਦਾ ਦੇ ਰਹੇ ਕਿ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਰਿਲੇਸ਼ਨ ਬਚਾਉਣ ਲਈ ਨਾ ਲੜੋ, ਜਨਰੇਸ਼ਨ ਬਚਾਉਣ ਲਈ ਲੜੋ। ਇਹ ਅਠੱਤਰ ਸਾਲਾਂ ਦੇ ਹਾਕਮਾਂ ਨੇ, ਕਾਂਗਰਸ, ਅਕਾਲੀ, ਬੀਜੇਪੀ, ਆਪ ਨੇ, ਇਹਨਾਂ ਨੇ ਸਾਡੀ ਜਨਰੇਸ਼ਨ ਨੂੰ ਖਤਮ ਕਰਨ ਦਾ ਹਾਲਾਤ ਬਣਾਤੇ। ਤੋ ਇਹਦੇ ਤੋਂ ਕੱਢਣ ਲਈ, ਇਸ ਘੋਰ ਅੰਧਕਾਰ ਚੋਂ ਪੰਜਾਬ ਨੂੰ ਕੱਢਣ ਲਈ, ਇਸ ਕਾਲੇ ਦੌਰ ਚੋਂ ਪੰਜਾਬ ਨੂੰ ਕੱਢਣ ਲਈ, ਬਦਹਾਲੀ ਚੋਂ ਕੱਢ ਕੇ ਖੁਸ਼ਹਾਲੀ ਤੱਕ ਲੈ ਜਾਣ ਲਈ ਬਹੁਜਨ ਸਮਾਜ ਪਾਰਟੀ ਦੀ ਪੰਜਾਬ ਸੰਭਾਲੋ ਮੁਹਿੰਮ ਹੀ ਕਾਰਗਰ ਮੁਹਿੰਮ।
ਸਰ, ਲਾਸਟ ਸਵਾਲ, ਬਲਾਕ ਸੰਮਤੀ ਦੀਆਂ ਹੁਣ ਚੋਣਾਂ ਚੱਲ ਰਹੀਆਂ, ਉਹਨਾਂ ਦੇ ਵਿੱਚ ਤੁਹਾਡੇ ਵੱਲੋਂ ਕਿੰਨੇ ਉਮੀਦਵਾਰ ਉਤਾਰੇ ਉਤਾਰੇ ਗਏ ਆ ਬਰਨਾਲਾ ਦੇ ਵਿੱਚ?
ਅ, ਬਰਨਾਲਾ ਜ਼ਿਲ੍ਹੇ ਦੇ ਵਿੱਚ ਮੈਂ ਐਗਜ਼ੈਕਟ ਫਿਗਰ ਨਹੀਂ ਕਲੈਕਟ ਕੀਤੀ, ਲੇਕਿਨ ਅਸੀਂ ਇਹੀ ਕਿਹਾ ਕਿ ਜਿੰਨੇ ਵੀ ਖੜੇ, ਕਿਉਂਕਿ ਅ, ਭਈ ਉਹਨਾਂ ਨੂੰ ਜਿਤਾਉਣ ਦੇ ਲਈ ਆਪਾਂ ਟੀਮਾਂ ਬਣਾਈਏ, ਕੰਪੇਨ ਕਮੇਟੀਆਂ ਬਣਾਈਏ, ਸਿਸਟਮੈਟਿਕਲੀ ਲੜੀਏ ਔਰ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਹਾਥੀ ਚੋਣ ਨਿਸ਼ਾਨ ਤੇ ਅਸੀਂ ਇਸ ਵਾਰ ਚੋਣ ਲੜਨ ਦਾ ਫੈਸਲਾ ਕੀਤਾ ਔਰ ਅਸੀਂ ਆਪਣੇ ਉਮੀਦਵਾਰਾਂ ਨੂੰ ਜਿਤਾ ਕੇ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਭੇਜੇ।